ਨੀ ਟਰਾਲੀ ਬਣਾਤੀ ਫਿਰ ਬਾਈ ਤੂੜੀ ਦੇ ਤੇ ਕਿੱਡੇ ਕਿੱਡੇ ਢੇਰ ਲਾਤੇ। ਆਪਾਂ ਤਾਂ ਅੱਜ ਸਕੰਜੇ ਨਾਲ ਬਾਈ ਇੱਕ ਸੌ ਦਸ ਬਾਰਾਂ ਟਰਾਲੀ ਸੀ, ਅੱਜ ਸਕੰਜੇ ਨਾਲ ਲੋਡ ਕਰੀ ਆ। ਉਹ ਤੁਹਾਨੂੰ ਦਿਖਾਉਣੇ ਆ ਵੀ ਕਿੱਥੋਂ ਤੱਕ ਆਪਣੇ ਕੋਲ ਢੇਰ ਪਿਆ ਤੂੜੀ ਦਾ। ਤੇ ਰੇਟ ਤਾਂ ਬਾਈ ਦਿਨੋਂ ਦਿਨ ਤੂੜੀ ਦਾ ਡਾਊਨ ਹੀ ਹੋਈ ਜਾਂਦਾ ਹੈਗਾ। ਤੁਹਾਡੇ ਦੱਸੋ ਤੁਹਾਡੇ ਕੀ ਹਾਲਾਤ ਆ? ਸਾਡੇ ਤਾਂ ਇੱਕ ਸੌ ਤੀਹ ਕੁ ਰੁਪਈਏ ਟਰਾਲੀ ਦਾ ਭਾਲਦੇ ਆ ਬਾਈ ਹੁਣ, ਇੱਕ ਸੌ ਤੀਹ ਰੁਪਏ ਕੁਆਂਟਲ, ਸੌਰੀ ਇੱਕ ਸੌ ਤੀਹ ਰੁਪਏ ਕੁਆਂਟਲ ਮੰਗਦੇ ਆ। ਕੱਲ੍ਹ ਕਦੇ ਦਿਨ ਦਾ ਕੰਮ ਰਹਿ ਗਿਆ ਬਾਕੀ ਬਾਈ, ਤਿੰਨ ਕੁ ਸੌ ਸੱਤਰ ਟਰਾਲੀ ਬਣ ਜੂ ਅੱਜ ਆਪਣੇ ਕੋਲੇ ਬਾਈ। ਤੁਸੀਂ ਵੀ ਦੱਸਿਓ ਤੇ ਤੁਹਾਡੇ ਕਿੰਨੀ ਕੁ ਬਣਾ ਲਈ, ਕਿੰਨੀ ਕੁ ਤੂੜੀ ਸਾਂਭੀ ਐ ਕਿਤੇ ਕੋਈ? ਮੈਨੂੰ ਤਾਂ ਲੱਗਦਾ ਨਹੀਂ ਬਾਈ ਕਿਹੜੇ ਹਿਸਾਬ ਨਾਲ ਹਾਲਾਤ ਲੱਗਦੇ ਆ। ਵਿੱਚ ਲੋਕ ਕਹਿੰਦੇ ਟਾਂਗਰਾਂ ਨੂੰ ਅੱਗ ਲੱਗੂਗੀ ਤਾਂ ਰੇਟ ਆ ਸਕਦਾ, ਮੈਨੂੰ ਨਹੀਂ ਲੱਗਦਾ ਵੀ ਬਾਈ ਤੂੜੀ ਦਾ ਕੋਈ ਰੇਟ ਆ ਸਕਦਾ। ਕਿਉਂ ਬਾਈ ਟਾਂਗਰ ਮਸ਼ੀਨਾਂ ਵਾਲਿਆਂ ਨੇ ਸਾਰੇ ਹੀ ਤੂੜੀ ਵਾਲਿਆਂ ਨੇ ਬਣਾਤੀਆਂ ਤੂੜੀਆਂ, ਤਕਰੀਬਨ ਸਾਰਿਆਂ ਨੇ ਹੀ ਬਣਾਈ ਜਾਂਦੇ ਆ ਤੂੜੀ ਹਲੇ। ਇੱਕ ਇੱਕ ਦੋ ਦਿਨਾਂ ਦਿਨਾਂ ਦਾ ਕੰਮ ਬਾਕੀ ਹੈ, ਸਾਰੇ ਡਾਂਗਰ ਮੈਨੂੰ ਲੱਗਦਾ ਤੂੜੀ ਬਣੂਗੀ, ਕੋਈ ਮੱਚਣ ਕਰਨ ਵਾਲਾ ਤਾਂ ਕੋਈ ਗੱਲ ਰਹੀ ਨਹੀਂ ਬਾਈ ਐਤਕੀ। ਪਹਿਲਾਂ ਲੱਗਦੇ ਸੀ ਹਾਲਾਤ ਜੇ ਵੀ ਮੱਚੂਗੀ, ਚੱਲ ਮਸ਼ੀਨ ਵਾਲਿਆਂ ਨੇ ਐ ਸੋਚ ਜੇ ਲਿਆ ਨੌ ਕੁ ਸੌ ਰੁਪਈਆ ਬਣਾਈ ਚੱਲਦੀ ਆ ਜਾਂ ਹਜ਼ਾਰ ਚੱਲਦੀ ਐ, ਦੋ ਤਿੰਨ ਸੌ ਦਾ ਆਪਣਾ ਟਰੈਕਟਰ ਤੇਲ ਖਾਈ ਜਾਂਦਾ ਵੀ ਕੀ ਸੱਤ ਕੁ ਸੌ ਵੀ ਆਪਾਂ ਨੂੰ ਬਚੀ ਜਾਂਦਾ। ਐਂ ਜੇ ਕਰੀ ਗਏ ਆ। ਇੱਕ ਸੌ ਦਸ ਟਰਾਲੀ ਵਾਂਗੂ ਆਪਣੀ ਬਾਈ ਇੱਥੇ ਢੇਰ ਚ ਆ ਗਈ। ਕੱਲ੍ਹ ਦਾ ਦਿਨ ਹਲੇ ਹੋਰ ਆਊਗਾ, ਹੋ ਜੂਗੀ ਇੱਕ ਸੌ ਤੀਹ ਪੈਂਤੀ ਟਰਾਲੀ ਹੋ ਜੂ ਬਾਈ ਕੱਲ੍ਹ ਨੂੰ ਇੱਥੇ ਆਪਣੇ ਢੇਰ ਤੇ। ਕਿਵੇਂ ਬਾਈ ਪੈਲੀਆਂ ਪੈਲੀਆਂ ਚੰਗੀਆਂ ਹੋਈਆਂ? ਕਮੈਂਟ ਜ਼ਰੂਰ ਕਰ ਦਿਓ ਜੇ ਕੋਈ ਬਾਈ ਜੁੜ ਗਿਆ, ਤੇ ਲਾਈਵ ਜੇ ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਇਕੱਠੀ ਤਾਂ ਕਰੀ ਜਾਂਦੇ ਆ ਬਾਈ, ਹਨੇਰੀ ਦੱਸੀ ਜਾਂਦੇ ਆ ਤੇ ਮੀਂਹ ਦੱਸੀ ਜਾਂਦੇ ਆ। ਹੱਥ ਨੇ ਜੇ ਪਾਣੀ ਛਿੜਕਾਂਗੇ ਬਾਈ ਯਾਰ। ਲੋਟ ਲੱਗਿਆ ਸਕੰਜਾ ਜਿਹਾ ਲਿਆਂਦਾ ਸੀ ਅੱਜ ਕਿਸੇ ਦਾ ਤੇ ਸਾਰੀ ਇਕੱਠੀ ਕਰਕੇ ਧੱਕਤੀ, ਇੱਕ ਢੇਰ ਜਿਹਾ ਬਣਾਤਾ। ਅੱਗੇ ਢੇਰੀਆਂ ਜਿਹੀਆਂ ਬਣੀਆਂ ਪਈਆਂ ਸੀ ਬਈ, ਬੁੜਦੀ ਵਾਲੀ ਸੀ। ਹੱਥ ਨੇ ਲਿਆਵਾਂਗੇ ਸਪਰੇਅ ਵਾਲੀ ਢੋਲ ਪਾ ਕੇ ਵੱਡਾ ਤੇ ਛਿੜਕ ਦਾਂਗੇ, ਪਾਣੀ ਛਿੜਕ ਦਾਂਗੇ। ਕੁਛ ਨਾ ਕੁਛ ਉੱਡਣ ਤੋਂ ਤਾਂ ਫਾਇਦਾ ਹੋਊਗੀ ਬਾਈ। ਤੁਸੀਂ ਵੀ ਦੱਸਿਓ ਬਾਈ ਕਿੰਨੀ ਕਿੰਨੀ ਕੁ ਤੂੜੀ ਸਾਂਭੀ ਐ, ਕੀ ਲੱਗਦਾ ਹਾਲਾਤ? ਊਂ ਬਾਈ ਐਤਕੀ ਪਿੰਡ 'ਚ ਤੂੜੀ ਤਾਂ ਘਰਾਂ 'ਚ ਤਾਂ ਘੱਟ ਹੀ ਗਈ ਆ ਤੂੜੀ। ਗੱਲ ਕਰ ਬਾਈ ਬਾਣਾ 'ਚ ਟਾਂਗਰ ਸਾਰੇ ਬਣ ਗਏ, ਤਕਰੀਬਨ ਸਾਰੇ ਟਾਂਗਰ ਹੀ ਬਣੇ ਐ। ਕੋਈ ਅੱਗ ਅੱਗ ਲੱਗਣ ਵਾਲਾ ਕੋਈ ਕੰਮ ਨਹੀਂ ਰਿਹਾ। ਕੋਈ ਮਾੜੀ ਮੋਟੇ ਟਾਂਗਰ ਨੂੰ ਅੱਗ ਲੱਗ ਗਈ ਤਾਂ ਕੀ ਕਹਿਣਾ ਗਾ। ਆਹ ਸਕੰਜਾ ਆ ਵੀ ਬਾਈ ਬਹੁਤ ਵਧੀਆ ਜੁਗਾੜ ਹੈ ਯਾਰ। ਇਹਨੂੰ ਤਾਂ ਮੈਨੂੰ ਲੱਗਦਾ ਪੱਚੀ ਤੀਹ ਬੰਦੇ ਵੀ ਨਹੀਂ ਲੋਟ ਕਰਦੇ ਸੀ ਆਥਣ ਨੂੰ, ਇਹਨੇ ਕਰਤਾ ਦੋ ਤਿੰਨ ਘੰਟਿਆਂ 'ਚ ਲੋਟ ਸਾਰਾ ਬਾਈ। ਮਸ਼ੀਨਰੀ ਜੋਗੀ ਹੋ ਜੂਗਾ ਕਿਹੜੇ ਹਿਸਾਬ ਨਾਲ ਲੱਛਣ। ਕੋਈ ਨਾ ਮਜ਼ਦੂਰ ਮਿਲਦਾ ਬਾਈ ਕੰਮ ਖਾਤਰ, ਫਿਰ ਕਦੋਂ ਕੰਮ ਨਹੀਂ ਹੁੰਦੇ ਤੁਹਾਨੂੰ ਪਤਾ ਔਖੀ ਹੋ ਜਾਂਦਾ ਗਾ।
ਕੰਮਕਾਰ ਵਾਲੀ ਲੇਬਰ ਬਾਈ ਬਹੁਤ ਘੱਟ ਮਿਲਦੀ ਆ ਹੁਣ। ਜੇ ਕੋਈ ਬੰਦਾ ਭਾਲਣ ਵੀ ਜਾਂਦੇ ਆ, ਆਖਣਗੇ ਪਹਿਲਾਂ ਕੀ ਕੰਮ ਕਰਾਉਣਾ ਬਾਈ। ਤੁਹਾਨੂੰ ਪਤਾ ਹੀ ਆ ਬਾਈ ਲੇਬਰ ਦੇ ਹਾਲਾਤ ਹੁਣ ਮਾੜੇ ਹੋਈ ਜਾਂਦੇ ਦਿਨੋਂ ਦਿਨ, ਇਹ ਤਾਂ ਮਸ਼ੀਨੀ ਯੁੱਗ ਬਣ ਕੇ ਹੀ ਰਹੂਗਾ। ਅੱਜ ਆਪਣਾ ਰੋਜ਼ ਅੱਗੇ ਸਵਰਾਜ ਤੂੜੀ ਵਾਲੀ ਤੇ ਟਰਾਲੀਆਂ ਢੋਂਦਾ ਹੁੰਦਾ ਸੀ ਬਾਈ, ਅੱਜ ਆਪਾਂ ਇਹਨੂੰ ਕੱਢ ਲਿਆ ਟਰਾਲੀਆਂ ਮਗਰ ਤੇ ਐਂਟਰ ਲਾਤਾ, ਐਂਟਰ ਨਾਲ ਢੋਈ ਜਾਂਦੇ ਅੱਜ ਤੂੜੀ ਆਪਾਂ, ਤੇ ਇਹਦੇ ਨਾਲ ਅੱਜ ਧੱਕੀ ਜਾਂਦੇ ਆ ਬਾਈ। ਕਣਕਾਂ ਦੇ ਝਾੜ ਜ਼ਰੂਰ ਦੱਸਣਾ ਬਾਈ, ਕਿਹੜੇ ਪੰਜ ਬੰਦੇ ਆਪਣੇ ਨਾਲ ਜੁੜੇ ਆ, ਕੀ ਰਿਹਾ ਤਕਰੀਬਨ। ਕਣਕਾਂ ਕੁੱਲ ਮਿਲਾ ਕੇ ਬਾਈ ਚੰਗੀਆਂ ਹੀ ਰਹਿ ਗਈਆਂ, ਸੱਠ ਕੁ ਤੋਂ ਟੱਪ ਗਈਆਂ, ਪੈਂਹਠ ਛਿਆਹਠ ਮਣੇ ਤੱਕ ਵਗ ਗਈਆਂ। ਗੱਪ ਵਾਲਿਆਂ ਦੀਆਂ ਤਾਂ ਬਾਈ ਪਝੱਤਰ ਪਝੱਤਰ ਸਤੱਤਰ ਸਤੱਤਰ ਮਣਿਆਂ ਤੇ ਵੀ ਵਗ ਗਈਆਂ, ਜਾਂ ਕੋਈ ਬਾਈ ਕਿਸੇ ਦੇ ਨਾਲ ਖਾਲ ਬੰਗਾਂ ਲੱਗਦੀਆਂ ਗੀਆਂ ਸੜਕ ਵਾਲੇ ਥਾਂ ਗੇ। ਇੱਕ ਵੀਡੀਓ ਵੀ ਪਾਵਾਂਗੇ ਬਾਈ ਤੁਹਾਨੂੰ, ਹੁਣ ਮਿਣਤੀ ਹੋਈ ਸੀ ਆਪਣੇ ਰਾਹ ਦੀ, ਉਹ 'ਚ ਬਹੁਤ ਥਾਂ ਨਿਕਲਿਆ ਲੋਕਾਂ ਨੂੰ, ਆ ਰਾਹ ਨੂੰ ਬਹੁਤ ਥਾਂ ਨਿਕਲਿਆ ਗਾ। ਐਂ ਹੋ ਜਾਂਦੀਆਂ ਬਾਈ ਉਹੋ ਜਿਹੇ ਥਾਵਾਂ 'ਚ। ਨਹੀਂ ਜਿਹਦੇ ਬਾਈ ਪੂਰਾ ਸੂਰਾ ਹੁੰਦਾ ਨਾ ਕਿੱਲਾ, ਉਹਦੇ ਤਾਂ ਬਾਈ ਸੱਠ ਪੈਂਹਠ ਮਣੇ ਦੀ ਬਸ ਖੀਰ ਹੀ ਹੋਈ ਹੈ। ਝਾੜ ਵਧੀਆ ਰਿਹਾ ਚਲੋ ਪਰਮਾਤਮਾ ਦੇ ਕੰਨੋਂ। ਵਿੱਚ ਵੀਰਾਂ ਦੀਆਂ ਕਣਕਾਂ ਯਾਰ ਮੱਚ ਸੜ ਵੀ ਗਈਆਂ ਨਾ, ਉਹ ਬਹੁਤ ਦੁੱਖ ਦੀ ਹੋਈ ਗੱਲ ਯਾਰ। ਪੱਕ ਗਈਆਂ ਸੀ ਜਮਾਂ ਤੇ ਕਣਕਾਂ ਆਹ ਵੀਰ ਨੇ ਲਿਖਤਾ ਇੱਕ ਨੱਬੇ ਮਣੇ ਦੀ ਹੋ ਗਈ ਬਈ ਆਪਣੇ। ਉਹ ਭਰਾਵਾ ਨੱਬੇ ਨੱਬੇ ਦੀਆਂ ਕਿਹੜੀਆਂ ਹੁੰਦੀਆਂ ਗਾ। ਹਾਂ ਡੂਢ ਕਿੱਲੇ ਚ ਤਾਂ ਹੋ ਗਈ ਹੋਊ ਜੇ ਬਾਈ, ਕਿੱਲੇ ਹੀ ਤੇਰਾ ਜੇ ਨੌ ਕਨਾਲਾਂ ਆ ਗਿਆਰਾਂ ਕਨਾਲਾਂ ਦਾ ਹੋਇਆ ਫੇਰ ਤਾਂ ਤੇਰੇ ਹੋ ਗਈ ਹੋਊ ਨੱਬੇ ਮਣੇ ਦੀ ਬਾਈ। ਚਲੋ ਪਰਮਾਤਮਾ ਬਾਈ ਕਿਹੜੀ ਪੈਲੀ ਹੋ ਗਈ ਸੁੱਖ ਸ਼ਾਂਤੀ ਨਾਲ ਵਧੀਆ ਥਾਂ ਤੇ ਲੱਗੇ ਯਾਰ, ਕੋਈ ਬਿਮਾਰੀ ਸ਼ਮਾਰੀ ਤੇ ਨਾ ਲੱਗੇ, ਬਚਤ ਰੱਖੇ। ਆਹ ਦੇਖੋ ਆਪਣੀ ਮੱਕੀ ਬੀਜੀ ਐ, ਆਪਣੀ ਮੱਕੀ ਉੱਗਰੀ ਖੜੀ ਆ ਬਾਈ, ਥੋੜੀ ਜਿਹੀ ਕੀੜੀ ਪੈ ਚੱਲੀ ਆ ਯਾਰ, ਨਾ ਸਪਰੇਅ ਕਰਕੇ ਬੀਜੀ ਆਪਾਂ। ਲਾਈਵ ਚੰਗਾ ਲੱਗਦਾ ਹੁੰਦਾ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉਹ ਖੜੀ ਆ ਜੰਡੀ ਬਾਈ, ਜੰਡ, ਪੁਰਾਣੇ ਦਰਖਤ ਖੜੇ ਆ ਬਾਈ ਆਪਣੇ ਬਾਣਾਂ 'ਚ। ਆਹ ਦੇਖੋ ਮੱਕੀ ਵਧੀਆ ਉੱਗਰੀ ਖੜੀ ਆ, ਤੜਕੇ ਪਾਣੀ ਲਾਵਾਂਗੇ ਰੇਹ ਪਾ ਕੇ, ਰੇਹ ਸੱਟ ਕੇ। ਆਹ ਦੇਖੋ ਜੀ ਕੀੜੀ ਜੀ ਪੈਂਦੀ ਜਾਂਦੀ ਆ ਨਾ, ਦਵਾਈ ਲਾ ਕੇ ਬੀਜੀ ਆ ਯਾਰ ਬਾਈ ਸਜੈਂਟਾ ਦੀ। ਆਹ ਦੇਖੋ ਕੀੜੀ ਜੀ ਪੈਂਦੀ ਜਾਂਦੀ ਆ ਮਾੜੀ ਮਾੜੀ ਜੀ। ਦੇਣੇ ਇੱਕ ਅੱਧੇ ਦਿਨ ਚ ਬਾਈ ਤੂੜੀ ਦਾ ਕੰਮ ਨਿਬੇੜ ਕੇ ਸਪਰੇਅ ਕਰ ਗਏ ਫਿਰ ਬਾਈ। ਬਾਣ ਦਾ ਚਿੱਟਾ ਜਿਹਾ ਕਰ ਲਿਆ ਸੀ, ਕੱਲ ਨੂੰ ਮੈਂ ਕਿਹਾ ਯੂਰੀਆ ਧਰ ਦਾਂਗੇ ਚੱਲ ਬਾਣ ਖਾਲ 'ਚ, ਨਾਲ ਦੀ ਨਾਲ ਹੀ ਧਰਾਂਗੇ ਬਾਈ। ਵਿੱਚ ਪਿਛਲੀ ਵਾਰ ਬਹੁਤ ਨੁਕਸਾਨ ਹੋਇਆ ਬੱਕਰੀਆਂ ਵਾਲੇ ਭਾਈਆਂ ਦਾ, ਜਿਵੇਂ ਖੜੇ ਪਾਣੀ 'ਚ ਮੇਰੇ ਵਰਗਾ ਯੂਰੀਆ ਧਰ ਜਾਂਦਾ ਸੀ, ਉਹ ਗੱਲ ਦੀ ਬਾਈ ਬਚਤ ਰੱਖਿਓ ਐਤਕੀ। ਯੂਰੀਆ ਬਾਈ ਐਂ ਨਾ ਧਰਿਆ ਕਰੋ ਯਾਰ ਖਾਲ 'ਚ ਨਾ, ਜਦੋਂ ਪਾਣੀ ਲੱਗਦਾ ਹੁੰਦਾ ਉਦੋਂ ਹੀ ਧਰ ਲਿਆ ਕਰੋ ਨੱਕੇ ਜੇ ਕੋਲੇ, ਵੀ ਕੋਈ ਜਾਨਵਰ ਕੱਪੇ ਨਾ ਪੀਣ, ਬਹੁਤ ਜਾਨਵਰਾਂ ਦਾ ਨੁਕਸਾਨ ਹੁੰਦਾ ਬਈ ਯਾਰ ਬਾਅਦ 'ਚ।
ਫਿਰ ਬਾਈ ਫੱਕਾਂ ਫੱਕਾਂ ਦੀ ਕੀ ਤਿਆਰੀ ਹੈ, ਕਿਹੜਾ ਬੀ ਲਾਉਣ ਦੇ ਬਾਰੇ ਸੋਚ ਰਹੇ ਹੋ ਤੁਸੀਂ? ਵਿੱਚ ਲੋਕਾਂ ਨੇ ਤਾਂ ਬਾਈ ਫੱਕਾਂ ਜੀਆਂ ਲਾਉਣੀਆਂ ਲਾ ਵੀ ਦਿੱਤੀਆਂ, ਉਹ ਸਾਹਮਣੇ ਲਾਈ ਜਾਂਦੇ ਆਪਣੇ ਕੋਲੇ ਸਵਰਾਜ ਟਰੈਕਟਰ ਵਾਲੇ। ਤੇ ਤੁਸੀਂ ਵੀ ਦੱਸਿਓ ਕਿਹੜਾ ਬੀ ਲਾਉਣ ਜਾ ਰਹੇ ਹੋ ਐਤਕੀ ਝੋਨੇ ਦਾ? ਬਾਈ ਬਾਹਲੇ ਗੇਤੇ ਦਾ ਕੋਈ ਫਾਇਦਾ ਤਾਂ ਹੈ ਨਹੀਂ, ਮੈਨੂੰ ਤਾਂ ਲੱਗਦਾ ਨਹੀਂ। ਆਹ ਬਾਈ ਨੇ ਫੇਰ ਲਿਖਤਾ, ਕਿਉਂ ਗੱਪ ਮਾਰੀ ਜਾਂਦੇ ਹੋ ਯਾਰ, ਸਾਡੇ ਤਾਂ ਅੱਸੀ ਪਚਾਸੀ ਮਣ ਨੋਰਮਲ ਹੀ ਹੈ। ਓਹੋ ਭਰਾਵਾ, ਤੁਹਾਡੇ ਪਤਾ ਨਹੀਂ ਕਿੱਲਾ ਬਾਰਾਂ ਤੇਰਾਂ ਕਨਾਲਾਂ ਦਾ ਕਰੀ ਬੈਠੇ ਹੋ ਤੁਸੀਂ ਤਾਂ। ਕਪੈਣ ਵਾਲੇ ਦਾ ਕਿੱਲਾ ਬਾਰਾਂ ਤੇਰਾਂ ਕਨਾਲਾਂ ਦਾ ਕਰਤਾ ਹੋਊਗਾ, ਸੱਤ ਕਿੱਲੇ ਵਢਾ ਕੇ ਪੰਜ ਕਿੱਲੇ ਹੀ ਕਰਦੇ ਹੋਗੇ ਭਰਾਵਾ। ਮੱਕੀਆਂ ਬਾਈ ਕਿਹੜੇ ਕਿਹੜੇ ਵੀਰਾਂ ਨੇ ਬੀਜੀਆਂ? ਮੱਕੀ ਦੀ ਬਜਾਂਦ ਬਾਈ ਐਤਕੀ ਵਧੀ ਲੱਗਦੀ ਅੱਗੇ ਨਾਲੋਂ, ਪਿਛਲੇ ਸਾਲ ਨਾਲੋਂ। ਨਾ ਕਰੀ ਜਾਂਦੇ ਸੀ ਮੱਕੀ ਬੀਜ ਦੇਣੀ ਬੀਜ ਦੇਣੀ, ਮੈਨੂੰ ਲੱਗਦਾ ਐਤਕੀ ਕਿਹੜੇ ਬੰਦੇ ਐਂ ਕਹਿੰਦੇ ਹੁੰਦੇ ਸੀ ਨਾ ਮੱਕੀ ਦਾ ਅਚਾਰ ਮਾੜਾ, ਉਹ ਮੱਕੀ ਬੀਜੀ ਬੈਠੇ ਆ ਯਾਰ ਬਾਈ ਯਾਰ। ਪਿਛਲੇ ਸਾਲ ਐਂ ਕਰੀ ਗਏ ਮੱਕੀ ਦਾ ਅਚਾਰ ਮਾੜਾ, ਐਤਕੀ ਮੱਕੀ ਬੀਜੀ ਬੈਠੇ ਆ ਯਾਰ। ਕੀ ਆ ਲੋਕਾਂ ਦਾ ਕਿਹੜਾ ਕੋਈ ਮੂੰਹ ਫੜਿਆ ਜਾ ਸਕਦਾ ਨਾ। ਆਪਾਂ ਤਾਂ ਬਾਈ ਪਹਿਲਾਂ ਹੀ ਕਿਹਾ ਸੀ ਮੱਕੀ ਦਾ ਅਚਾਰ ਚੰਗਾ ਗਾ। ਆਪਾਂ ਐਤਕੀ ਬੀਜਤਾ ਪੌਣੇ ਪੰਜ ਕਿੱਲੇ ਅਚਾਰ ਬੀਜਿਆ ਗਾ ਮੱਕੀ ਦਾ। ਅਗਲੀ ਵਾਰ ਸੀਗਾ ਆਪਣੇ ਕੋਲੇ ਤਿੰਨ ਕੁ ਕਿੱਲੇ, ਐਤਕੀ ਪੌਣੇ ਕੁ ਦੋ ਕਿੱਲੇ ਵਧਾਤਾ ਤੇ ਸਰਿਆ ਨਹੀਂ ਸੀ ਬਈ ਬਾਰਾਂ ਮਹੀਨੇ। ਐਤਕੀ ਆਏਂ ਆ ਵੀ ਸਾਲ ਦਾ ਪ੍ਰਬੰਧ ਕਰ ਗਏ, ਸੋਚਿਆ ਤਾਂ ਆਈਂ ਆ ਪ੍ਰਮਾਤਮਾ ਨੇ ਜੇ ਸੋਚਿਆ ਤਾਂ ਸਾਲ ਦਾ ਪ੍ਰਬੰਧ ਹੋ ਜਾਊਗਾ ਬਾਈ। ਚਲੋ ਧੰਨਵਾਦ ਬਾਈ ਜਿਹੜੇ ਬੰਦੇ ਆਪਣੇ ਨਾਲ ਜੁੜੇ ਲਾਈਵ 'ਚ, ਧੰਨਵਾਦ। ਆਹ ਦੇਖੋ ਬਾਈ ਇੱਕ ਤੁਹਾਨੂੰ ਪੁਰਾਣਾ ਦਰਖਤ ਦਿਖਾਉਣੇ ਆ, ਪੁਰਾਣੇ ਆਪਣੀਆਂ ਨਿਸ਼ਾਨੀਆਂ। ਪਹਿਲਾਂ ਇਹ ਦਰਖਤ ਆਮ ਹੀ ਹੁੰਦੇ ਸੀ ਬਾਈ, ਹੁਣ ਬਾਈ ਲੋਪ ਹੋ ਚੁੱਕੇ ਆ ਜਾਂ ਦਰਖਤ। ਚਲੋ ਬਾਈ ਲਾਈਵ ਨੂੰ ਸ਼ੇਅਰ ਕਰ ਦਿਓ, ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਆ ਕਰੋ, ਧੰਨਵਾਦ ਬਾਈ।